ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਬੇਕਸੂਰ ਸਿੱਖਾਂ ਦਾ ਕਤਲ ਕਰਨ ਵਾਲਾ ਜ਼ਾਲਮ ਸਾਬਕਾ ਇੰਸਪੈਕਟਰ ਸੀਤਾ ਰਾਮ ਚੜ੍ਹਿਆ ਗੱਡੀ। 6 ਮਾਰਚ 2025 ਨੂੰ CBI ਅਦਾਲਤ ਨੇ ਸੁਣਾਈ ਸੀ ਉਮਰ ਕੈਦ ਦੀ ਸਜ਼ਾ। Punjab University Bachao Morcha ਤੋਂ ਬਾਅਦ ਚੰਡੀਗੜ੍ਹ ਦੀ ਕਰਾਂਗੇ ਮੰਗ, ਸੱਥ ਜਥੇਬੰਦੀ ਦੇ ਪ੍ਰਧਾਨ ਅਸ਼ਮੀਤ ਸਿੰਘ ਨੇ ਦਿੱਤਾ ਬਿਆਨ। ਕਿਹਾ, ਸਾਡੇ ਸੰਘਰਸ਼ ਦੀ ਸ਼ੁਰੂਆਤ ਅੱਜ ਤੋਂ ਨਹੀਂ ਬਲਕਿ 1930 ਤੋਂ ਹੋਈ ਸੀ ਸ਼ੁਰੂ। Guru Ghar ਦੀ ਹਜ਼ੂਰੀ ਦੇ ਵਿੱਚ ਤੰਬਾਕੂ ਲੈ ਕੇ ਘੁੰਮਦਾ ਦਿਖਾਈ ਦਿੱਤਾ ਮੰਦਿਰ ਦਾ ਪੁਜਾਰੀ, ਨਿਹੰਗ ਸਿੰਘਾਂ ਨੇ ਮੌਕੇ ਉੱਤੇ ਕੀਤਾ ਕਾਬੂ। ਕਿਹਾ, ਅਜਿਹੀਆਂ ਹਰਕਤਾਂ ਅਸੀਂ ਗੁਰੂ ਘਰਾਂ ਦੇ ਵਿੱਚ ਨਹੀਂ ਕਰਾਂਗੇ ਬਰਦਾਸ਼ਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਚੰਡੀਗੜ੍ਹ ਦੇ ਵਿੱਚ 10 ਨਵੰਬਰ ਨੂੰ ਹੋਏ ਇਕੱਠ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਯੂਨੀਵਰਸਿਟੀ ਸਿਰਫ ਪੰਜਾਬ ਦੀ ਹੈ, ਇਸ ਉੱਤੇ ਕੋਈ ਵੀ ਅੱਖ ਨਹੀਂ ਰੱਖ ਸਕਦਾ। ਸੰਘਰਸ਼ਸ਼ੀਲ ਵਿਦਿਆਰਥੀਆਂ ਨੇ ਵੀ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਜਦੋਂ ਤੱਕ ਸਾਡੇ ਹੱਕ ਸਾਨੂੰ ਨਹੀਂ ਮਿਲਦੇ, ਸਾਡਾ Punjab University Bachao Morcha ਜਾਰੀ ਰਹੇਗਾ। ਇਸ ਸੰਬੰਧੀ ਸੱਥ ਜਥੇਬੰਦੀ ਦੇ ਪ੍ਰਧਾਨ ਅਸ਼ਮੀਤ ਸਿੰਘ ਦਾ ਕਹਿਣਾ ਹੈ ਕਿ ਸਾਡੇ ਸੰਘਰਸ਼ ਦੀ ਸ਼ੁਰੂਆਤ ਅੱਜ ਤੋਂ ਨਹੀਂ ਬਲਕਿ 1930 ਤੋਂ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਮੋਰਚਾ ਫਤਿਹ ਕਰਨ ਤੋਂ ਬਾਅਦ ਹੁਣ ਚੰਡੀਗੜ੍ਹ ਦੀ ਵੀ ਮੰਗ ਜਲਦ ਰੱਖਾਂਗੇ।
ਇਹਦੀ ਸ਼ੁਰੂਆਤ ਅੱਜ ਨਹੀਂ ਹੁੰਦੀ, ਇਹਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ 1930 ਦੇ ਵਿੱਚ ਗਾਂਧੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਕਹਿੰਦਾ ਗਾ ਤੁਹਾਨੂੰ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦਾ ਨਿੱਘ ਬਣਨ ਦਾ ਮੌਕਾ ਮਿਲੂਗਾ। ਇਹਦੀ ਸ਼ੁਰੂਆਤ ਉਦੋਂ ਹੁੰਦੀ ਆ ਜਦੋਂ 1946 ਦੇ ਵਿੱਚ ਜਵਾਹਰ ਲਾਲ ਨਹਿਰੂ ਕਹਿੰਦਾ ਗਾ ਸਾਡੇ ਨਾਲ ਆ ਜਾਓ, ਤੁਹਾਨੂੰ ਆਜ਼ਾਦੀ ਦਾ ਨਿੱਘ ਬਣਨ ਦਾ ਮੌਕਾ ਮਿਲੂਗਾ। ਸਾਡੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੋਈ ਆ ਜਦੋਂ 1956 ਦੇ ਵਿੱਚ ਲਿੰਗੁਇਸਟਿਕ ਬੇਸਿਸ ਤੇ ਸੂਬੇ ਬਣ ਗਏ ਸੀਗੇ, ਪਰ ਪੰਜਾਬ ਨੂੰ ਪੰਜਾਬੀ ਸੂਬਾ ਲੈਣ ਦੇ 10 ਸਾਲ ਸੰਘਰਸ਼ ਕਰਨਾ ਪਿਆ ਸੀਗਾ, ਕਿੰਨੀਆਂ ਸ਼ਹੀਦੀਆਂ ਦੇਣੀਆਂ ਪਈਆਂ ਸੀਗੀਆਂ। ਸਾਡਾ ਜਿਹੜਾ ਅੱਜ ਦਾ ਸੰਘਰਸ਼ ਆ, ਇਹਦੀ ਉਦੋਂ ਸ਼ੁਰੂਆਤ ਹੁੰਦੀ ਹੈ ਜਦੋਂ 1972 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਆਇਆ ਸੀ, ਜਿਹੜਾ ਫੈਡਰਲ ਰਾਈਟਸ ਦੀ ਗੱਲ ਕਰਦਾ ਸੀ, ਫੈਡਰਲ ਸਟਰਕਚਰ ਦੀ ਗੱਲ ਕਰਦਾ ਸੀ, ਸੂਬਿਆਂ ਕੋਲ ਵੱਧ ਅਧਿਕਾਰ ਦੀ ਗੱਲ ਕਰਦਾ ਸੀ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀਗਾ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਸਾਡੀਆਂ ਬੇਅਦਬੀਆਂ ਹੋਈਆਂ ਸੀ ਗੁਰੂ ਸਾਹਿਬ ਦੀਆਂ। ਸਾਡੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਆ ਜਦੋਂ ਸਾਡੇ ਕਿਸਾਨ ਦਿੱਲੀ ਗਏ ਸੀਗੇ। ਸਾਡੀ ਅੱਜ ਦੀ ਲੜਾਈ ਸੈਨੇਟ ਦੀ ਜ਼ਰੂਰ ਆ, ਪਰ ਇਹਦੇ ਨਾਲ ਸਾਡੀ ਲੜਾਈ ਫੈਡਰਲ ਰਾਈਟਸ ਦੀ ਆ। ਅੱਜ ਵੀ ਅਸੀਂ ਸੈਨੇਟ ਮੰਗ ਰਹੇ ਆ, ਸੈਨੇਟ ਦੀਆਂ ਚੋਣਾਂ ਮੰਗ ਰਹੇ ਆ, ਕੱਲ੍ਹ ਨੂੰ ਅਸੀਂ ਚੰਡੀਗੜ੍ਹ ਵੀ ਮੰਗਾਂਗੇ।
ਜਿਸ ਪੰਜਾਬ ਪਿੱਛੇ ਅਸੀਂ ਅੱਜ ਲੜ ਰਹੇ ਹਾਂ, ਕੀ ਉਹ ਪੰਜਾਬ ਦੇ ਲੋਕ ਸਾਡਾ ਸਾਥ ਦੇ ਰਹੇ ਨੇ? ਤੇ ਜੇਕਰ ਪੰਜਾਬ ਦੇ ਲੋਕ ਸਾਡਾ ਸਾਥ ਦੇ ਰਹੇ ਹਨ ਤਾਂ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਪੰਜਾਬ ਦੇ ਲੋਕਾਂ ਦੇ ਨਾਲ ਖੜਿਆ? ਇਹ ਸਵਾਲ ਈਸ਼ਰਪ੍ਰੀਤ ਸਿੰਘ ਸਿੱਧੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤਾ, ਜਿਨ੍ਹਾਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਮਾਨ ਸਰਕਾਰ ਨੂੰ ਤਿੱਖੇ ਸਵਾਲ ਕੀਤੇ ਨੇ। ਉਹਨਾਂ ਦਾ ਕਹਿਣਾ ਕਿ ਸਾਨੂੰ ਪੰਜਾਬ ਲਈ ਮਰਨ ਦੀ ਲੋੜ ਨਹੀਂ ਹੈ, ਸਾਨੂੰ ਪੰਜਾਬ ਲਈ ਜਿਉਣਾ ਪਵੇਗਾ।
ਪੰਜਾਬ ਵਾਸਤੇ ਮਰਨ ਦੀ ਲੋੜ ਨਹੀਂ ਆ, ਹੁਣ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਵਾਸਤੇ ਜਿਉਂ ਕੇ ਦਿਖਾਉਣ ਦੀ ਲੋੜ ਆ। ਪੰਜਾਬ ਦਾ ਨੌਜਵਾਨ ਜੇ ਜੀਊਗਾ ਤਾਂ ਇਹਨਾਂ ਲੀਡਰਾਂ ਨੂੰ ਸਵਾਲ ਪੁੱਛ ਸਕਦਾ। ਜਿਹਦੇ ਪਿੱਛੇ ਅਸੀਂ ਲੜ ਰਹੇ ਹਾਂ ਪੰਜਾਬ ਪਿੱਛੇ, ਕੀ ਅੱਜ ਉਹ ਪੰਜਾਬ ਦੇ ਲੋਕ ਸਾਡੇ ਨਾਲ ਖੜੇ ਨੇ? ਜੇ ਪੰਜਾਬ ਦੇ ਲੋਕ ਸਾਡੇ ਨਾਲ ਖੜੇ ਨੇ ਤਾਂ ਫਿਰ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਪੰਜਾਬ ਦੇ ਲੋਕਾਂ ਨਾਲ ਖੜਿਆ? 10 ਤਰੀਕ ਨੂੰ ਉੱਥੇ ਇਕੱਠ ਸਿਰਫ ਸੈਨੇਟ ਬਹਾਲ ਕਰਾਉਣ ਤੱਕ ਦਾ ਨਹੀਂ ਸੀਗਾ। 10 ਤਰੀਕ ਨੂੰ ਉੱਥੇ ਇਕੱਠ ਇਸ ਵਾਸਤੇ ਹੋਇਆ ਸੀਗਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਤੋਂ ਖੋਹੀ ਜਾ ਰਹੀ ਆ, ਜੋ ਅਸੀਂ ਕਿਹਾ ਸੀ ਕਿ ਅਸੀਂ ਖੋਹਣ ਨਹੀਂ ਦੇਵਾਂਗੇ, ਤੇ ਤੁਹਾਡੇ ਇਕੱਠ ਨੇ ਦੱਸਤਾ ਕਿ ਤੁਸੀਂ 1 ਇੰਚ ਵੀ ਪੰਜਾਬ ਯੂਨੀਵਰਸਿਟੀ ਦਾ ਪੰਜਾਬ ਤੋਂ ਬਾਹਰ ਨਹੀਂ ਜਾਣ ਦੋਗੇ। ਪਰ ਜਿਨ੍ਹਾਂ ਦੀ ਮੇਰੇ ਵੀਰੋ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹਨਾਂ ਨੂੰ ਤਾਂ ਤੁਸੀਂ ਪੁੱਛੋ। ਜੇ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ, ਫਿਰ ਸਾਡੇ ਡਾਂਗਾਂ ਤੇ ਸਾਡੇ ਤੇ ਜਦੋਂ ਪਰਚੇ ਪਏ ਪੰਜਾਬ ਦੇ ਨੌਜਵਾਨਾਂ ਤੇ, ਉਦੋਂ ਮੁੱਖ ਮੰਤਰੀ ਸਾਹਿਬ ਨੇ ਕੁਝ ਬੋਲਿਆ ਕਿਉਂ ਨਹੀਂ? ਅੱਜ ਪੰਜਾਬ ਦਾ ਨੌਜਵਾਨ ਉੱਥੇ ਲੰਗਰ ਵੀ ਲਾ ਰਿਹਾ, ਅੱਜ ਪੰਜਾਬ ਦਾ ਨੌਜਵਾਨ ਉੱਥੇ ਡੰਡੇ ਵੀ ਖਾ ਰਿਹਾ, ਅੱਜ ਪੰਜਾਬ ਦਾ ਨੌਜਵਾਨ ਉੱਥੇ ਪਰਚੇ ਵੀ ਪਾ ਰਿਹਾ, ਪਰ ਫਿਰ ਵੀ ਪੰਜਾਬ ਦਾ ਮੁੱਖ ਮੰਤਰੀ ਕੁਝ ਵੀ ਨਹੀਂ ਬੋਲ ਰਿਹਾ। ਆਪਾਂ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਹੱਕ ਦਿਵਾਉਣਾ ਹੀ ਦਿਵਾਉਣਾ, ਪਰ ਜਿਹੜੇ ਕਾਲਜਿਸ ਪੰਜਾਬ ਦੇ ਵਿੱਚ ਨੇ, ਜਿਹੜੀ ਯੂਨੀਵਰਸਿਟੀਆਂ ਪੰਜਾਬ ਦੇ ਵਿੱਚ ਨੇ, ਉਹ ਵੀ ਸਾਡੀਆਂ ਹੀ ਨੇ। ਕਦੇ ਇਹ ਸੋਚਿਆ ਕਿ ਉਸ ਵਿਦਿਆਰਥੀ ਦਾ ਜਿਹੜਾ ਇੱਕ ਵੀ ਕੋਰਸ ਨਵਾਂ ਸ਼ੁਰੂ ਨਹੀਂ ਹੋ ਪਾ ਰਿਹਾ ਉਹ ਦੋਨਾਂ ਯੂਨੀਵਰਸਿਟੀਆਂ ਦੇ ਵਿੱਚ, ਤੇ 200 ਕਾਲਜਿਸ ਜਿਹੜੇ ਪੰਜਾਬ ਯੂਨੀਵਰਸਿਟੀ ਤੋਂ ਐਫੀਲੀਏਟਡ ਨੇ, ਉਹਨਾਂ ਦਾ ਕੀ ਹਾਲ ਆ? ਕਦੇ ਇਹ ਸੋਚਿਆ ਆ ਕਿ ਉਹਨਾਂ ਨੂੰ ਆਪਾਂ ਕਿੱਦਾਂ ਅੱਗੇ ਲੈ ਕੇ ਆਉਣਾ? ਆਪਾਂ ਨੂੰ ਨੌਜਵਾਨਾਂ ਨੂੰ ਜੇ ਆਪਣਾ ਆਪ ਬਚਾਉਣਾ ਨਾ, ਤਾਂ ਫਿਰ ਆਪਣੀ ਗੱਲ ਆਪ ਕਰਨੀ ਪੈਣੀ ਹੈ। ਮੈਂ ਗੱਲ ਕਰਨ ਨੂੰ ਤਿਆਰ ਹਾਂ, ਮੈਂ ਆਪਣੀ ਪਾਰਟੀ ਤੋਂ ਉੱਤੇ ਉੱਠ ਕੇ ਗੱਲ ਕਰਨ ਨੂੰ ਤਿਆਰ ਹਾਂ, ਮੈਂ ਸਾਂਝੀ ਵਾਰਤਾ ਦੀ ਗੱਲ ਕਰਨ ਨੂੰ ਤਿਆਰ ਹਾਂ ਕਿ ਆਓ ਆਪਾਂ ਸਾਰੇ ਇੱਕ ਰਲ ਕੇ ਪੰਜਾਬ ਦੇ ਕਾਲਜਾਂ ਨੂੰ ਬਚਾ ਲਈਏ, ਨਹੀਂ ਤਾਂ ਫਿਰ ਮੁੜ ਕੇ ਸਾਡੇ ਆਉਣ ਵਾਲੀ ਪੀੜ੍ਹੀ ਸਾਨੂੰ ਪੁੱਛੂਗੀ ਕਿ ਤੁਸੀਂ ਭਾਈ ਕਿੱਥੇ ਸੀਗੇ। ਪੰਜਾਬ ਵਾਸਤੇ ਮਰਨ ਦੀ ਲੋੜ ਨਹੀਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ 23 ਨਵੰਬਰ ਨੂੰ ਦੀਨਾ ਕਾਂਗੜ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇਗਾ। ਇਸ ਸੰਬੰਧੀ ਸਿਮਰਨਜੀਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਵੀ ਕੀਤੀ। ਇਸ ਮੌਕੇ ਉਹਨਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਉੱਤੇ ਵੀ ਚਿੰਤਾ ਜਤਾਈ ਹੈ। ਮਾਨ ਦਾ ਕਹਿਣਾ ਹੈ ਕਿ ਜੋ ਮੁਗਲਾਂ ਵੇਲੇ ਸਿੱਖਾਂ ਉੱਤੇ ਅਤਿਆਚਾਰ ਹੁੰਦਾ ਸੀ, ਅੱਜ ਉਹੀ ਅਤਿਆਚਾਰ ਮੁੜ ਸਿੱਖਾਂ ਉੱਤੇ ਕੀਤਾ ਜਾ ਰਿਹਾ ਹੈ।
ਪਰ ਔਰੰਗਜ਼ੇਬ ਨੇ ਜ਼ਬਰ ਬਹੁਤ ਕੀਤਾ ਸੀਗਾ। ਇਹ ਆਪਣੀ ਰੋਟੀ ਨਹੀਂ ਸੀ ਖਾਂਦਾ ਜਿੰਨਾ ਚਿਰ 1.25 ਮਣ ਹਿੰਦੂਆਂ ਦਾ ਜਨੇਊ ਤੋਲ ਕੇ ਇਹਦੇ ਵਜ਼ੀਰ ਨੂੰ ਪੇਸ਼ ਨਹੀਂ ਸੀ ਕਰਦੇ।
ਤੇ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਮੁਸਲਮਾਨ ਰੋਜ਼ ਔਰੰਗਜ਼ੇਬ ਬਣਾ ਦਿੰਦਾ ਸੀਗਾ, ਜ਼ਬਰਦਸਤੀ ਧਰਮ ਪਰਿਵਰਤਨ ਕਰਾ ਰਿਹਾ ਸੀਗਾ। ਪਰ ਅੱਜ ਦੀ ਜਿਹੜੀ ਸਰਕਾਰ ਹੈ, ਅਸੀਂ ਸਿੱਖ ਮਹਿਸੂਸ ਕਰ ਰਹੇ ਹਾਂ ਕਿ ਜੋ ਮੁਗਲ ਹਕੂਮਤ ਉਸ ਵੇਲੇ ਕਰ ਰਹੀ ਸੀਗੀ, ਉਹੀ ਕੁਛ ਅੱਜ ਸਿੱਖ ਕੌਮ ਦੇ ਨਾਲ ਹੋ ਰਿਹਾ ਹੈ। ਜਿਵੇਂ ਬਲੂ ਸਟਾਰ ਕੀਤਾ ਗਿਆ, ਫਿਰ ਚਿੱਠੀ ਸਿੰਘਪੁਰੇ ਦੇ ਵਿੱਚ ਸੰਨ 2000 ਦੇ ਵਿੱਚ 43 ਸਿੱਖ ਫੌਜ ਨੇ ਮਾਰਤੇ। ਹੁਣ ਵੀ 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਹੈ, ਜਦ ਕਿ ਬਾਦਸ਼ਾਹ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਨੂੰ ਰਿਹਾ ਕਰਤਾ ਸੀਗਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਔਰੰਗਜ਼ੇਬ ਜ਼ੁਲਮ ਕਰਦਾ ਸੀ, ਫਿਰ ਮੁਗਲ ਬਾਦਸ਼ਾਹ ਦੇ ਵਿੱਚ ਹਮਦਰਦੀ ਵੀ ਸੀਗੀ, ਜਿਵੇਂ ਜਹਾਂਗੀਰ ਦੀ ਸੀ। ਬੇਸ਼ੱਕ ਉਸ ਨੇ ਸ਼ਹੀਦ ਕਰਵਾਏ ਪੰਜਵੇਂ ਪਾਤਸ਼ਾਹ। ਸੋ ਅਸੀਂ ਜਿਹੜੇ ਸਿੱਖ ਹੈ, ਅਸੀਂ ਸਮਝਦੇ ਹਾਂ ਕਿ ਸਾਨੂੰ ਜ਼ਬਰਦਸਤੀ ਅੰਗਰੇਜ਼ਾਂ ਨੇ ਇੰਡੀਆ ਦੇ ਨਾਲ ਰਲਾਤਾ, ਕਿਉਂ ਕਰਕੇ ਕੋਈ ਵੋਟ ਨਹੀਂ ਪਵਾਈ ਸਾਥੋਂ, ਕੋਈ ਡੈਮੋਕ੍ਰੈਟਿਕ ਤਰੀਕਾ ਅਪਣਾਇਆ ਨਹੀਂ।
ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਦੇ ਪਿੰਡ ਅਮਾਨੀਪੁਰ ਦੀ ਸਰਬਜੀਤ ਕੌਰ, ਜੋ ਪਿਛਲੇ ਸਾਲ ਕਰਤਾਰਪੁਰ ਲਾਂਘੇ ਰਾਹੀਂ ਪ੍ਰਕਾਸ਼ ਪੁਰਬ ਤੇ ਸਿੱਖ ਜਥੇ ਦੇ ਨਾਲ ਧਾਰਮਿਕ ਯਾਤਰਾ ਦੇ ਲਈ ਪਾਕਿਸਤਾਨ ਗਈ ਸੀ, ਉਸ ਦੇ ਲਾਪਤਾ ਹੋਣ ਦੀ ਖਬਰ ਫੈਲ ਗਈ ਸੀ, ਜਿਸ ਤੋਂ ਬਾਅਦ ਇਹ ਚਰਚਾ ਉੱਠੀ ਸੀ ਕਿ ਉਹ ਔਰਤ ਲਾਪਤਾ ਨਹੀਂ, ਸਗੋਂ ਉਸਨੇ ਪਾਕਿਸਤਾਨ ਦੇ ਵਿੱਚ ਆਪਣਾ ਧਰਮ ਪਰਿਵਰਤਨ ਕੀਤਾ ਤੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਨਾਮ ਬਦਲ ਕੇ ਨਿਕਾਹ ਕਰਵਾ ਲਿਆ। ਇਸ ਘਟਨਾ ਨੇ ਪੰਜਾਬ ਦੇ ਵਿੱਚ ਵਿਵਾਦ ਖੜਾ ਕਰ ਦਿੱਤਾ। ਪਰਿਵਾਰ ਨੂੰ ਇਸ ਮਾਮਲੇ ਦੀ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ। ਇਸ ਮਾਮਲੇ ਦੇ ਵਿੱਚ ਸਰਬਜੀਤ ਕੌਰ ਦੇ ਫਾਰਮ ਦੀ ਤਸਦੀਕ ਕਰਨ ਵਾਲੇ ਸਾਬਕਾ ਨੰਬਰਦਾਰ ਅਰਜੁਨ ਸਿੰਘ ਕੈਮਰੇ ਦੇ ਸਾਹਮਣੇ ਆਏ, ਜਿਨ੍ਹਾਂ ਕਈ ਵੱਡੇ ਖੁਲਾਸੇ ਕੀਤੇ।
ਹਾਂ, ਮੈਂ ਅਰਜਨ ਸਿੰਘ ਆ, ਐਕਸ ਨੰਬਰਦਾਰ ਆ। ਤੇ ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ, ਦਰਸ਼ਨ ਕਰਨ, ਜਥੇ ਦੇ ਨਾਲ ਜਾਣਾ।
ਠੀਕ ਹੈ।
ਤਾਂ ਮੈਂ ਫਿਰ ਐਕਸ ਨੰਬਰਦਾਰ ਕਰਕੇ ਦਸਤਖਤ ਕਰਤੇ। ਹਾਂ।
ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਕੌਰ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀਗੇ ਤੁਹਾਡੇ ਨਾਲ?
ਆ ਕਰਤਾਰਪੁਰ ਵੀ ਗਈ ਸੀਗੀ ਪਿਛਲੇ ਸਾਲ। ਹਾਂ।
ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ, ਉੱਥੇ ਕਿਸੇ ਨੂੰ ਮਿਲੀ ਸੀ ਜਾਂ ਨਹੀਂ?
ਨਹੀਂ, ਉੱਥੇ ਕਿਸੇ ਮੈਨੂੰ 3 ਘੰਟੇ ਸਿਰਫ ਉੱਥੇ ਟਾਈਮ ਮਿਲਿਆ।
ਹਾਂ, ਤੁਸੀਂ ਨਾਲ ਹੀ ਸੀਗੇ?
ਤੇ ਮੈਂ ਨਾਲ ਹੀ ਸੀਗਾ ਤੇ ਉੱਥੇ 3 ਘੰਟੇ ਕੋਈ ਬੰਦਾ ਨਹੀਂ ਮਿਲਿਆ ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਇੱਕ ਇੱਕ ਘੰਟਾ।
ਹਾਂ। ਅੱਛਾ, ਪਾਠ ਕੀਤਾ।
ਹਾਂ।
ਠੀਕ ਆ। ਇਹ ਕਦੋਂ ਕੁ ਦੀ ਗੱਲ ਕਰ, ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ?
ਹੈ?
ਕਿੰਨਾ ਚਿਰ ਪਹਿਲਾਂ ਗਏ ਸੀਗੇ ਕਰਤਾਰਪੁਰ?
ਉਹ ਤਾਂ ਪਿਛਲੇ ਸਾਲ ਗਏ ਗਏ।
ਪਿਛਲੇ ਸਾਲ। ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ?
ਹੈਗਾ ਸੀਗਾ।
ਪਾਸਪੋਰਟ ਹੈਗਾ ਸੀ।
ਪਾਸਪੋਰਟ ਉਹਨਾਂ ਲੈ ਲਿਆ, ਮੇਰਾ ਵੀ ਹੈਗਾ ਸੀ ਤੇ ਉਹਦਾ ਵੀ ਹੈਗਾ।
ਪਾਸਪੋਰਟ ਕਿਹਨਾਂ ਨੇ ਲੈ ਲਿਆ ਸੀ?
ਉੱਥੇ ਜਿਹੜੇ ਆਪਣੇ ਅਟਾਰੀ ਜਿਹੜੇ ਅਟਾਰੀ ਜਿਹੜੀ ਆਪਣੀ ਕੋਈ ਹੋ ਗਈ ਏਜੰਸੀ ਜਿਹੜੀ ਆ, ਉਹਨਾਂ ਲੈ।
ਠੀਕ ਆ। ਹਾਂ, ਠੀਕ ਆ। ਤੇ ਤੁਸੀਂ SGPC ਵੱਲੋਂ ਰਿਕਮੈਂਡ ਕੀਤਾ ਗਿਆ ਕਿ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ, ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ, ਕਿਹਨਾਂ ਕਿਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ?
ਉਹਨੂੰ ਮੈਨੂੰ ਬਾਕੀ ਦਾ ਨਹੀਂ ਪਤਾ, ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਆ। ਮੈਂ ਕਿਹਾ ਜੀ ਹੋਰ ਕਿਹਦੀ ਕੋਈ ਬੰਦਾ ਨਹੀਂ ਲੱਭ ਰਿਹਾ ਤਾਂ ਤੁਸੀਂ ਕਰ ਦਿਓ।
ਐਕਸ। ਹਾਂ
ਮੈਂ ਕਿਹਾ ਚਲੋ ਜੀ ਮੈਂ ਕਰ ਦਿੰਦਾ।
ਹਾਂ।
ਹਾਂ, ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ।
ਅੱਛਾ ਜੀ।
ਹਾਂ, ਕੋਈ ਮਾੜੀ ਹਰਕਤ ਨਹੀਂ ਸੀ, ਬਿਲਕੁਲ ਸਹੀ ਸੀ।
ਹਾਂ
ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ, ਨਾ ਹੀ ਪਿੰਡ 'ਚੋਂ ਕੋਈ ਕੇਸ ਹੀ ਹੋਇਆ।
ਹਾਂ। ਪਿੰਡ ਦੇ ਵਿੱਚ ਸਹੀ ਸਲਾਮਤ ਸੀ।
ਕੋਈ ਪ੍ਰੋਬਲਮ ਨਹੀਂ, ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ।
ਹੂੰ।
ਤੇ ਉਧਰ ਨੂਰ ਹੁਸੈਨ ਦੇ ਮਾਮਲੇ ਉੱਤੇ ਨਿਹੰਗ ਸਿੰਘ ਰਾਜਾ ਰਾਜ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਇਸ ਔਰਤ ਨੇ ਪੰਜਾਬ ਅਤੇ ਆਪਣੇ ਪਿੰਡ ਵਾਸੀਆਂ ਦਾ ਨਾਮ ਖਰਾਬ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ 2-3 ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ, ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ, ਨਿਕਾਹ ਕਰਾ ਲਿਆ, ਨੂਰ ਹੁਸੈਨ ਬਣ ਗਈ। ਤੇ ਉਹਦੇ ਸੰਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਜਿਹੜੇ ਮਾੜੇ ਸ਼ਬਦ ਕੌਮ ਨੂੰ ਬੋਲੇ ਜਾ ਰਹੇ ਨੇ, ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ, ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ। ਅਸੀਂ ਉਸ ਜਿਹੜੀ ਘਟਨਾ ਹੈ ਇਹਦੀ ਸਖਤ ਨਿੰਦਾ ਕਰਦੇ ਹਾਂ। ਤੇ ਇਹ ਜਿਹੜੀ ਉੱਥੇ ਨੂਰ ਹੁਸੈਨ ਬਣੀ ਆ ਜਾ ਕੇ, ਉਹਨੇ ਆਪਦੇ ਪਰਿਵਾਰ ਦਾ, ਆਪਦੇ ਪਿੰਡ ਵਾਲਿਆਂ ਦਾ, ਪੰਜਾਬ ਦਾ, ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ, ਉਹ ਚੰਗੀ ਗੱਲ ਨਹੀਂ ਹੈਗੀ। ਉੱਥੇ ਜਾ ਕੇ ਉਹਨੇ ਜਥੇ ਦੇ ਵਿੱਚ ਜਥੇ ਨੂੰ ਬਦਨਾਮ ਕਰਤਾ। ਉਹ ਜਾ ਕੇ ਉੱਥੇ ਧਰਮ ਪਰਿਵਰਤਨ ਕਰਕੇ ਨੂਰ ਹੁਸੈਨ ਬਣ ਗਏ, ਉਹਦੇ ਬਿਆਨ ਵੀ ਆਏ ਨੇ। ਇਹ ਜਿਹੜੀ ਚਾਲ ਆ, ਇਹ ਸਾਰੀਆਂ ਏਜੰਸੀਆਂ ਦੀ ਚਾਲ ਆ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ, ਏਜੰਸੀਆਂ ਨੂੰ ਕਹਿਣਾ ਚਾਹੁੰਦਾ, ਜਦੋਂ 9 ਸਾਲ ਹੋ ਗਏ ਉਹਨੂੰ ਉੱਥੇ ਗੱਲਬਾਤ ਕਰਦੀ ਨੂੰ, ਉਹਦੇ ਬਿਆਨ ਨੇ ਵੀ ਮੇਰੇ 9 ਸਾਲਾਂ ਤੋਂ ਗੱਲਬਾਤ ਚੱਲ ਰਹੀ ਆ। ਕੀ 9 ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾਲਿਆ? ਉਹ ਚੱਲੇ ਨਹੀਂ, ਉਹ ਹੋਏ ਨਹੀਂ ਹੈਗੇ? 9 ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ? ਸਟ੍ਰਾਈਕ ਹੋਇਆ, ਪਾਕਿਸਤਾਨ ਨਾਲ ਸਾਡੀ ਲੜਾਈ ਹੋਈ ਤੇ ਉਸ ਤੋਂ ਬਾਅਦ ਜਿਹੜਾ ਬੰਬ ਬਲਾਸਟ ਹੋਇਆ, ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਦੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸੰਬੰਧ ਨੇ। ਫਿਰ ਜਦੋਂ ਉਹਦਾ ਪਾਸਪੋਰਟ ਉੱਥੇ ਜਮ੍ਹਾਂ ਹੋਇਆ, ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ, ਬਾਰਡਰ ਤੇ ਵੀ ਉਹਦੇ ਉੱਥੇ ਕਾਗਜ਼ ਜਮ੍ਹਾਂ ਹੋਏ ਹੋਣੇ, ਉਹਦਾ ਫੋਨ ਵੀ ਹੋਣਾ। ਮੈਂ ਭਾਰਤ ਸਰਕਾਰ ਨੂੰ, ਏਜੰਸੀਆਂ ਨੂੰ ਪੁੱਛਣਾ ਚਾਹੁੰਦਾ, ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ?
ਬੇਕਸੂਰ ਸਿੱਖਾਂ ਦਾ ਕਤਲ ਕਰਨ ਵਾਲਾ ਜ਼ਾਲਮ ਸਾਬਕਾ ਇੰਸਪੈਕਟਰ ਸੀਤਾਰਾਮ ਗੱਡੀ ਚੜ੍ਹ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹ ਪਿਛਲੇ 2 ਦਿਨਾਂ ਤੋਂ ਬਿਮਾਰ ਸੀ, ਜਿੱਥੇ ਉਸ ਦੀ ਦੇਰ ਰਾਤ ਮੌਤ ਹੋ ਗਈ ਹੈ। ਸੀਤਾਰਾਮ ਨੂੰ 6 ਮਾਰਚ 2025 ਨੂੰ ਮੋਹਾਲੀ ਦੀ ਇੱਕ ਵਿਸ਼ੇਸ਼ CBI ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਗੁਰਦੁਆਰਾ ਮੰਜੀ ਸਾਹਿਬ ਵਿਖੇ ਇੱਕ ਮੰਦਿਰ ਦਾ ਪੁਜਾਰੀ ਤੰਬਾਕੂ ਲੈ ਕੇ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਘੁੰਮਦਾ ਦਿਖਾਈ ਦਿੱਤਾ, ਜਿਸ ਨੂੰ ਮੌਕੇ ਉੱਤੇ ਹੀ ਨਿਹੰਗ ਸਿੰਘਾਂ ਨੇ ਗ੍ਰਿਫਤਾਰ ਕਰ ਲਿਆ। ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਜੇਕਰ ਪੁਜਾਰੀ ਗੁਰੂ ਘਰਾਂ ਦੇ ਵਿੱਚ ਆਹ ਕੁਝ ਕਰਨਗੇ ਤਾਂ ਬਾਕੀ ਲੋਕਾਂ ਨੂੰ ਹੀ ਕੀ ਸਿੱਖਿਆ ਦੇਣਗੇ। ਉਹਨਾਂ ਦਾ ਕਹਿਣਾ ਕਿ ਗੁਰੂ ਘਰਾਂ ਦੇ ਵਿੱਚ ਅਜਿਹੀ ਹਰਕਤ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਵੇਗੀ।
ਪਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਕਿੱਥੋਂ ਆਏ ਹੋ ਭਾਈ ਸਾਹਿਬ ਤੁਸੀਂ? ਆ ਪੰਡਤ ਹੋ? ਆ ਪੰਡਤ ਨੇ ਮੰਦਿਰ ਦੇ ਵਿੱਚ ਤੇ ਆ ਵੀ ਪ੍ਰਵਾਸੀ ਨੇ ਯੂਪੀ ਤੋਂ, ਬਿਹਾਰ ਤੋਂ। ਇਹ ਬਿਹਾਰ ਤੋਂ ਨੇ ਜੀ, ਇਹ ਪੰਡਤ ਨੇ। ਤੁਹਾਡੇ ਕੋਲ ਕੀ ਆ, ਦਿਖਾਓ, ਚੈੱਕ
ਚਲੋ। ਕਹਾਂ ਹੈ जो अभी निकाला है जर्दा बीड़ी कहाँ है?
ਆ ਕੈਮਰਾ ਕੋਲੇ ਕਰਿਓ ਜੀ। ਆ ਜਰਦਾ ਇਹਦੇ ਕੋਲ ਆ, ਤੂੰ ਦਿਖਾ ਕੀ ਆ ਤੇਰੇ ਕੋਲ। ਆ ਮੰਦਿਰ ਦੇ ਵਿੱਚ ਪੰਡਤ ਨੇ, ਦੇਖ ਲਓ ਜੀ, ਇਹ ਮੰਦਿਰ ਦੇ ਵਿੱਚ ਪੰਡਤ ਨੇ, ਮੰਦਿਰ ਦੇ ਵਿੱਚ ਪੂਜਾ ਪਾਠ ਕਰਦੇ ਨੇ। ਆ ਇਹਨਾਂ ਦਾ ਹਾਲ ਆ। ਇਹ ਸਾਡੇ ਗੁਰੂ ਘਰ ਦੇ ਵਿੱਚ ਆ ਜਰਦੇ ਲੈ ਕੇ ਆਉਂਦੇ ਨੇ। ਹੁਣ ਦੱਸੋ ਇਹਨਾਂ ਦਾ ਅਸੀਂ ਕੀ ਕਰੀਏ? ਸਾਨੂੰ ਇੱਥੇ ਲੋਕ ਆ ਕੇ ਕਹਿੰਦੇ ਨੇ ਤੁਸੀਂ ਗਲਤ ਕਰਦੇ ਹੋ, ਮਾਰਦੇ ਹੋ, ਕੁੱਟਦੇ ਹੋ। ਹੁਣ ਇਹਨਾਂ ਨੂੰ ਕੀ ਕਰੀਏ ਦੱਸੋ ਅਸੀਂ? ਬਾਈ ਜੀ ਦੱਸੋ ਹੁਣ।
ਭਾਈ ਜਿਹੜੇ ਜਿਨ੍ਹਾਂ ਨੇ ਪੱਗਾਂ ਸਿਰ ਚ ਫਸਾਈਆਂ, ਉਹ ਵੀ ਸਾਡੇ ਖਿਲਾਫ ਹੋ
ਇੱਥੇ ਆ ਕੇ ਸਾਨੂੰ ਸਾਡੀ
ਭਈਆ ਦੀ ਸਪੋਰਟ ਲੈਂਦੇ ਆ ਜੀ। ਹਾਂਜੀ,
ਆ ਮੰਦਿਰ ਦੇ ਵਿੱਚ ਪਾਠ ਕਰ ਰਿਹਾ, ਪੂਜਾ।
नहीं यार, ये तुम्हारा ही है वो।
ਤੁਸੀਂ ਮੰਦਿਰ ਵਿੱਚ ਪੂਜਾ ਕਰਤਾ ਹੈ? ਆ ਮੰਦਿਰ 'ਚ ਪੂਜਾ ਕਰਦਾ ਤੇ ਤੰਬਾਕੂ
तिलक लगाया उसने।
ਬਾਬਾ ਜੀ, ਆ ਮੰਦਿਰ 'ਚ ਪੂਜਾ ਕਰਦਾ, ਦੇਖ ਲਓ।
हाथ मत लगाओ हमारा।
जर्दा लेके आता था, मंदिर
ਇਹ ਇਹਨਾਂ ਦੇ ਬੁਰੇ ਹਾਲ ਨੇ ਇਹਨਾਂ ਦੇ।
यहाँ लेके कोई गया था। सरदार खाता?
ਅਸੀਂ ਗੁਰੂ ਘਰ ਦੀਆਂ ਕਮੇਟੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਤੇ ਐਕਸ਼ਨ ਲਿਆ ਜਾਵੇ ਵੀ ਇਹ ਸਿੰਘ ਬਰਦਾਸ਼ਤ ਨਹੀਂ ਕਰਨਗੇ ਇਹ ਚੀਜ਼ਾਂ ਨੂੰ। ਇਹ ਦਿਨ ਬਰ ਦਿਨ ਬਹੁਤ ਜ਼ਿਆਦਾ ਹੋ ਰਿਹਾ ਜਰਦਾ ਬੀੜੀਆਂ ਦਾ। ਇਹਨਾਂ ਦੀਆਂ ਜਨਾਨੀਆਂ ਵੀ ਲੈ ਕੇ ਆਉਂਦੀਆਂ ਨੇ, ਅਸੀਂ 20 ਵਾਰ ਫੜੀਆਂ ਨੇ।
वो बताएंगे, हम नहीं कुछ कहेंगे, वो बताएंगे।
ਕਮਾਲੋ ਪਿੰਡ ਦੇ ਵਿੱਚ ਸ਼ਰੇਆਮ ਪਿੰਡ ਵਾਸੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਦਰਅਸਲ ਇਸ ਪਿੰਡ ਦੇ ਵਿੱਚ ਬਿਨਾਂ ਮਨਜ਼ੂਰੀ ਤੋਂ ਪ੍ਰਦੂਸ਼ਣ ਵਾਲੀ ਫੈਕਟਰੀ ਚੱਲ ਰਹੀ ਹੈ, ਜਿਸ ਦਾ ਪਿੰਡ ਵਾਸੀ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹਨਾਂ ਉੱਤੇ ਹੀ ਹੁਣ ਪੁਲਿਸ FIR ਦਰਜ ਕਰ ਰਹੀ ਹੈ, ਜਿਨ੍ਹਾਂ ਦੇ ਹੱਕ ਦੇ ਵਿੱਚ ਅਮਿਤੋਜ ਮਾਨ ਅੱਗੇ ਆਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਧੱਕੇਸ਼ਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਇਹਨਾਂ ਨੇ ਇਹ ਮੋਟਰ ਚੱਕ ਕੇ ਕਿੱਥੇ ਰੱਖ ਲਈ ਸੀ ਤੁਸੀਂ? ਆਹ ਗੱਡੀਆਂ ਵਾਲੀ ਥਾਂ ਤੇ ਮੋਟਰ ਰੱਖਤੀ ਕਿ ਗੱਲ ਚੱਲ ਰਹੀ ਹੈ, ਇਹ ਫੈਕਟਰੀ ਦਾ ਤਾਂ ਬੰਦ ਦਾ ਆਰਡਰ ਹੈ। ਇਹਨਾਂ ਦੇ ਉੱਤੇ ਤੁਹਾਡੇ ਤੇ ਕੱਲਿਆਂ ਤੇ ਕੀਤਾ ਜਾਂ ਬਾਕੀਆਂ ਤੇ ਵੀ ਕੀਤਾ? ਚਾਰ ਅਣਪਛਾਤੇ, ਇੱਕ ਮੇਰੇ ਤੇ, ਪੰਜ ਬੰਦਿਆਂ ਦੇ ਕਮਾਲੂ ਪਿੰਡ ਦਿਆਂ ਦੇ ਇਹਨਾਂ ਦੇ ਨਾਂ ਲੈ ਕੇ ਤੇ ਚਾਰ ਅਣਪਛਾਤੇ ਜਿਹਨੂੰ ਮਰਜ਼ੀ ਪਾ ਦੇਣ। ਇਹਨਾਂ ਤੇ ਕਿਹੜੀ ਦਫਾ ਲਾਈ ਹੈ ਤੁਹਾਡੇ ਤੇ? ਚੋਰੀ ਦਾ ਜੀ। ਚੋਰੀ ਦਾ ਮੁਕੱਦਮਾ ਕਰਤਾ ਜੀ, FIR ਕੱਟਤੀ, ਮੁਕੱਦਮਾ ਨਹੀਂ FIR ਕੱਟਤੀ।
ਸਾਹਮਣੇ ਹੈ।
ਹੁਣ ਇਹ ਦੱਸੋ, ਕੇਸ ਇਹਨਾਂ ਤੇ ਹੋਣਾ ਚਾਹੀਦਾ ਜਿਹੜੇ ਕਿ ਸਰਕਾਰ ਦੀ ਕਨਸਟੀਟਿਊਸ਼ਨਲ ਬਾਡੀ ਦਾ ਆਰਡਰ ਨੂੰ ਡਿਨਾਈ ਕਰ ਰਹੇ ਆ, ਐਫਲੂਐਂਟ ਵਾਟਰ ਕੱਢ ਕੇ ਬਾਹਰ ਪਾ ਰਹੇ ਨੇ, ਤੇ ਕੇਸ ਇਹਨਾਂ ਤੇ ਹੋ ਰਿਹਾ ਹੈ। ਮੈਂ ਸਿਰਫ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਸੀਂ ਕੇਸ ਇਹਨਾਂ ਤੇ ਕੀਤਾ ਹੈ, ਇਹ ਕਿਹੜੀ ਗੱਲ ਦਾ ਕੀਤਾ? ਚੋਰੀ ਦਾ। ਆਹ ਤਾਂ ਪਈ ਉਹ ਮੋਟਰ, ਤੇ ਚੋਰੀ ਕਿਵੇਂ ਹੋ ਗਈ? ਤੇ ਫਿਰ ਤੁਹਾਡੇ ਅੱਜ DSP ਸਾਹਿਬ ਇਹਨਾਂ ਨੂੰ ਆ ਕੇ ਆਂਦੇ ਨੇ ਕਿ ਕੇਸ ਨਹੀਂ ਕਰਾਂਗੇ, ਸਿਰਫ ਇਸ ਲਈ ਕਿ ਅਸੀਂ ਸਾਰੇ ਆਉਣ ਵਾਲੇ ਆਂ। ਹਲੇ ਤੁਸੀਂ ਗਾਂਹ ਵੇਖਿਓ ਜੇ, ਪਰਸੋਂ ਵੀ ਅਸੀਂ ਆਉਣਾ ਗਿੱਦੜਵਾਏ, ਉਸ ਤੋਂ ਬਾਅਦ ਇੱਥੇ ਫੌਜ ਆਊਗੀ ਸਾਰੀ, ਪੱਤਰਕਾਰਾਂ ਦੀ ਵੀ ਤੇ ਹੋਰ ਲੋਕਾਂ ਨੂੰ ਵੀ ਸੱਦਾਂਗੇ। ਤੁਸੀਂ ਐਂ ਸਮਝ ਲਿਆ ਓਏ, ਐਂ ਕਰ ਦਿਓਗੇ ਤੁਸੀਂ, ਜਿਹੜਾ ਮਰਜ਼ੀ ਧੱਕਾ ਕਰੋਗੇ। ਅਸੀਂ ਉਹਨੂੰ ਹਾਈ ਕੋਰਟ ਲੈ ਕੇ ਜਾਵਾਂਗੇ ਇਸ ਬੰਦੇ ਨੂੰ। ਪੰਜਾਬ ਪੋਲਿਊਸ਼ਨ ਬੋਰਡ ਨੂੰ 1.5 ਮਹੀਨਾ ਪਹਿਲਾਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਆਹ ਫੈਕਟਰੀ ਬੰਦ ਹੈ, ਫਿਰ ਵੀ ਚੱਲ ਰਹੀ ਹੈ। ਉਹਨਾਂ ਤੇ ਮੁਕੱਦਮਾ ਨਾ ਕਰਕੇ ਜਿਹੜੇ ਬੰਦੇ ਰੋਕਣਾ ਚਾਹ ਰਹੇ ਪਿੰਡ ਵਾਲੇ, ਇਹਨਾਂ ਤੇ ਮੁਕੱਦਮਾ ਕਰੀ ਜਾਂਦੇ ਹੋ ਤੁਸੀਂ। ਬੱਲੇ ਹੋ ਤੇਰੀ ਬਦਲਾਅ ਵਾਲੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ। ਆਹ ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ, ਲੋਕਾਂ ਲਈ।
ਪੰਜਾਬ ਦੇ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਝਟਕਾ ਲੱਗਾ ਹੈ। ਮਿਲੀ ਜਾਣਕਾਰੀ ਮੁਤਾਬਿਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵਿਧਾਇਕ ਦੀ ਸਜ਼ਾ ਤੇ ਰੋਕ ਲਗਾਉਣ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਮਿਲੀ ਜਾਣਕਾਰੀ ਮੁਤਾਬਿਕ ਵਿਧਾਇਕ ਲਾਲਪੁਰਾ ਨੇ ਸਜ਼ਾ ਰੱਦ ਕਰਨ ਦੀ ਮੰਗ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ ਸੀ, ਪਰ ਹਾਈ ਕੋਰਟ ਨੇ ਉਸ ਦੀ ਇਸ ਅਪੀਲ ਨੂੰ ਰੱਦ ਕਰ ਦਿੱਤਾ ਹੈ, ਜਿਸ ਤੋਂ ਬਾਅਦ ਲਾਲਪੁਰਾ ਦੀ ਖਡੂਰ ਸਾਹਿਬ ਤੋਂ ਵਿਧਾਇਕੀ ਖਤਰੇ ਦੇ ਵਿੱਚ ਪੈ ਗਈ ਹੈ। ਦੱਸ ਦਈਏ ਕਿ 2 ਮਹੀਨੇ ਪਹਿਲਾਂ ਤਰਨਤਾਰਨ ਜ਼ਿਲ੍ਹਾ ਅਦਾਲਤ ਨੇ ਮਨਜਿੰਦਰ ਸਿੰਘ ਲਾਲਪੁਰਾ ਸਮੇਤ 12 ਲੋਕਾਂ ਨੂੰ ਹਮਲੇ ਅਤੇ ਛੇੜਛਾੜ ਦੇ ਇੱਕ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਸੀ। ਪੁਲਿਸ ਨੇ ਵਿਧਾਇਕ ਸਮੇਤ 7 ਹੋਰਾਂ ਨੂੰ ਗ੍ਰਿਫਤਾਰ ਕੀਤਾ ਸੀ। 12 ਸਤੰਬਰ ਨੂੰ ਸੁਣਵਾਈ ਤੋਂ ਬਾਅਦ ਵਿਧਾਇਕ ਨੂੰ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਹ ਪੂਰਾ ਮਾਮਲਾ 2013 ਦਾ ਹੈ। ਉਸ ਸਮੇਂ ਵਿਧਾਇਕ ਲਾਲਪੁਰਾ ਇੱਕ ਟੈਕਸੀ ਡਰਾਈਵਰ ਸੀ। ਉਹਨਾਂ ਤੇ ਵਿਆਹ ਦੇ ਵਿੱਚ ਆਈ ਇੱਕ ਔਰਤ ਤੇ ਹਮਲਾ ਕਰਨ ਦਾ ਦੋਸ਼ ਸੀ। ਔਰਤ ਨੇ ਟੈਕਸੀ ਡਰਾਈਵਰਸ ਤੇ ਛੇੜਛਾੜ ਦਾ ਦੋਸ਼ ਵੀ ਲਗਾਇਆ ਸੀ।
ਲਾਲਪੁਰਾ ਮਨਜਿੰਦਰ ਉਰਫ ਮਨਜਿੰਦਰ ਸਿੰਘ ਸਾਬਾ ਹੈਗਾ। ਇਹਨੇ ਅਪੀਲ ਦੇ ਨਾਲ ਨਾਲ ਦੋ ਐਪਲੀਕੇਸ਼ਨਸ ਲਾਈਆਂ ਸੀ। ਇੱਕ ਤਾਂ ਲਾਈਆਂ ਸੀਗੀਆਂ ਸਸਪੈਂਸ਼ਨ ਆਫ ਸੈਂਟੈਂਸ ਦੇ ਲਈ ਔਰ ਇੱਕ ਜਿਹੜੀ ਮੇਨ ਸੀਗੀ, ਉਹ ਸਟੇ ਆਫ ਕਨਵਿਕਸ਼ਨ ਸੀਗੀ, ਕਿਉਂਕਿ ਜੇ ਕਨਵਿਕਸ਼ਨ ਸਟੇ ਨਹੀਂ ਹੁੰਦੀ ਤਾਂ ਇਹਦੀ ਐਮਐਲਏਸ਼ਿਪ ਜਾਂਦੀ ਹੈਗੀ ਔਰ ਖਡੂਰ ਸਾਹਿਬ ਦੇ ਉੱਤੋਂ ਇੱਕ ਨਵਾਂ ਕੋਈ ਬਾਈ ਇਲੈਕਸ਼ਨ ਦਾ ਹੋ ਸਕਦਾ, ਉਹਦੇ ਵਾਸਤੇ ਇਹਨਾਂ ਨੇ ਕੀਤੀ ਸੀਗੀ। ਔਰ ਪਿਛਲੇ 2 ਮਹੀਨਿਆਂ ਤੋਂ ਦੇ ਕਰੀਬ ਹੋ ਗਈ ਹੈਗੀ ਕਿ ਇੱਥੇ ਇਹ ਪੈਂਡਿੰਗ ਹੈਗੀ ਔਰ ਅੱਜ ਕਾਫੀ ਜਿਹੜੀ ਲੰਬੀ ਚੌੜੀ ਬਹਿਸ ਚੱਲੀ ਸੀ, ਉਸ ਤੋਂ ਬਾਅਦ ਇਹੀ ਜਿਹੜਾ ਜੱਜ ਸਾਹਿਬ ਨੇ ਕਿਹਾ ਗਿਆ ਕਿ ਉਹਨਾਂ ਨੇ ਮੈਂ ਇਹਨੂੰ ਡਿਕਲਾਈਨ ਕਰਦਾ ਹਾਂ ਕਿ ਸਸਪੈਂਸ਼ਨ ਆਫ ਸੈਂਟੈਂਸ ਨੂੰ। ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇ ਤੁਸੀਂ ਕਹੋ ਮੈਂ ਇਹਦੇ ਬਾਰੇ ਜਿਹੜਾ ਸਟੇ ਆਫ ਕਨਵਿਕਸ਼ਨ ਦੇ ਬਾਰੇ ਵੀ ਉਹਨਾਂ ਨੇ ਨਹੀਂ ਮੰਨੇ। ਇਹੀ ਗੱਲ ਕਹੀ ਕਿ ਅਸੀਂ ਜਿਹੜੀ ਮੇਨ ਅਪੀਲ ਹੈਗੀ, ਉਹਦੀ ਅਸੀਂ ਸੁਣਵਾਈ ਕਰਾਂਗੇ, ਕਿਉਂਕਿ ਉਹਨਾਂ ਨੇ ਕੁਝ ਜਿਹੜੇ ਉਹਨਾਂ ਦੇ ਵਕੀਲ ਸਾਹਿਬਾਨ ਸੀ, ਉਹਨਾਂ ਨੇ ਕੁਝ ਕੇਸ ਲਾਅ ਦੱਸੇ ਸੀਗੇ ਸੁਪਰੀਮ ਕੋਰਟ ਦੇ, ਜਿਸ ਤਰ੍ਹਾਂ ਸੀ ਕਿ 6 ਮਹੀਨੇ ਦੇ ਵਿੱਚ ਇਹਦੀ ਸੁਣਵਾਈ ਕੀਤੀ ਜਾਵੇ। ਤਾਂ ਉਹਨਾਂ ਜੱਜ ਸਾਹਿਬ ਨੇ ਕਿਹਾ ਕਿ ਆਪਾਂ ਇਹਦੀ ਸੁਪਰੀਮ ਕੋਰਟ ਦੇ ਜਿਹੜਾ ਹੈ ਆਪਾਂ ਕਰ ਦਿਆਂਗੇ ਇਹਦੀ ਸੁਣਵਾਈ, 6 ਮਹੀਨਿਆਂ 'ਚ ਹੀ ਆਪਾਂ ਜਿਹੜਾ ਕਰਨ ਦੀ ਕੋਸ਼ਿਸ਼ ਕਰ ਦਿਆਂਗੇ। ਬਾਕੀ ਜਿਹੜੀ ਸਸਪੈਂਸ਼ਨ ਆਫ ਸਟੇ ਨਹੀਂ ਉਹਨਾਂ ਨੇ ਦਿੱਤੀ ਹੈ। ਦੇਖੋ, ਗੱਲ ਤਾਂ ਇਹ ਹੈਗੀ ਕਿ ਇਹ ਜਿਹੜੇ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਇਹ ਤਾਂ ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਕੀ ਮਜਬੂਰੀ ਹੈਗੀ, ਕਿਉਂਕਿ ਜੇ ਬਦਲਾਅ ਦੀ ਗੱਲ ਕਰਦੇ ਹੈਗੇ, ਤੁਹਾਡਾ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਲਿਲੀ ਥਾਮਸ ਦੀ, ਉਹਦੇ ਮੁਤਾਬਕ ਆਟੋਮੈਟਿਕਲੀ ਇਹਦੀ ਜਿਹੜੀ ਸੀਟ ਵਕੇਟ ਹੋ ਜਾਣੀ ਚਾਹੀਦੀ ਸੀਗੀ ਔਰ ਉਹਦੇ ਬਾਰੇ ਬਿਲਕੁਲ ਚੁੱਪ ਨੇ। ਚਾਹੇ ਉਹਨਾਂ ਨੇ ਇੱਕ ਵਾਰ ਤਾਂ ਦੇਖੋ, ਉਹਨਾਂ ਦਾ ਫਰਜ਼ ਇਹੀ ਬਣਦਾ ਹੈਗਾ ਕਿ ਉਹਨਾਂ ਦਾ ਕੰਮ ਹੈ ਕਿ ਇਸ ਸੀਟ ਨੂੰ ਇੱਕ ਵਾਰੀ ਡਿਕਲੇਅਰ ਕਰਨ ਇਹਦੇ ਬਾਰੇ ਕਿ ਜੀ ਇਹ ਵਕੇਟ ਹੋ ਚੁੱਕੀ ਹੈਗੀ ਤੇ ਗਵਰਨਮੈਂਟ ਜਿਹੜਾ ਅੱਗੇ ਪ੍ਰੋਸੀਜਰ ਨੂੰ ਚਲਾਉਣ, ਪਰ ਉਹ ਵੀ ਬਿਲਕੁਲ ਚੁੱਪ ਹੈਗੇ।
ਪੰਜਾਬ ਦੇ ਵਿੱਚ ਹੜ੍ਹ ਆਏ ਨੂੰ ਕਈ ਮਹੀਨੇ ਬੀਤ ਗਏ ਨੇ, ਪਰ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਇਸ ਸੰਬੰਧੀ ਸਨਾਤਨੀ ਭਾਰਤੀ ਜਨਤਾ ਪਾਰਟੀ ਦੇ ਆਗੂ ਪ੍ਰਿਤਪਾਲ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖਾ ਹਮਲਾ ਕੀਤਾ ਹੈ। ਪ੍ਰਿਤਪਾਲ ਸਿੰਘ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਆਏ ਹੜ੍ਹਾਂ ਕਰਕੇ ਬਹੁਤ ਨੁਕਸਾਨ ਹੋਇਆ ਸੀ, ਜਿਸ ਦੇ ਚੱਲਦਿਆਂ ਸਾਡੇ ਹਲਕੇ ਸਾਹਨੇਵਾਲ ਦੇ ਵਿੱਚ ਵੀ ਸਤਲੁਜ ਦਰਿਆ ਨੇ ਵੱਡੀ ਮਾਰ ਮਾਰੀ ਸੀ। ਉਹਨਾਂ ਦਾ ਕਹਿਣਾ ਕਿ ਹੜ੍ਹਾਂ ਕਾਰਨ ਸਾਡੇ ਇਲਾਕਿਆਂ ਦੀਆਂ ਇਕੱਲੀਆਂ ਫਸਲਾਂ ਬਰਬਾਦ ਨਹੀਂ ਹੋਈਆਂ, ਬਲਕਿ ਜ਼ਮੀਨਾਂ ਵੀ ਦਰਿਆ ਦੇ ਵਿੱਚ ਰੁੜ ਗਈਆਂ। ਇਸ ਦੌਰਾਨ ਪ੍ਰਿਤਪਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਵਾਅਦੇ ਵੀ ਯਾਦ ਦਿਵਾਏ ਨੇ।
ਕਿ ਦੀਵਾਲੀ ਤੋਂ ਪਹਿਲਾਂ ਤੱਕ ਇਹ ਮੁਆਵਜ਼ਾ ਸਾਡੇ ਕਿਸਾਨਾਂ ਦੇ ਖਾਤਿਆਂ 'ਚ ਆ ਜਾਊਗਾ। ਚੰਗੀ ਗੱਲ ਸੀ। ਚਲੋ, 13 ਅਕਤੂਬਰ ਤੋਂ ਇਹਨਾਂ ਨੇ ਚੈੱਕ ਵੰਡਣ ਦੀ ਇੱਕ ਰਸਮੀ ਐਲਾਨ ਵੀ ਕਰਤਾ ਕਿ ਅਸੀਂ ਕਿਹਾ ਸੀ ਕਿ ਦੀਵਾਲੀ ਤੋਂ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਚਲੋ, ਉਹ ਵੀ ਮੈਂ ਠੀਕ ਸਮਝ ਲਈ ਕਿ ਠੀਕ ਹੈ ਭਾਈ। ਸਾਡੇ ਆਪਣੇ ਹਲਕੇ ਤੋਂ ਮੰਤਰੀ ਨੇ ਹਰਦੀਪ ਮੁੰਡੀਆਂ ਜੀ, ਡਿਜ਼ਾਸਟਰ ਮੈਨੇਜਮੈਂਟ ਦੇ ਐਮਐਲਏ ਵੀ ਨੇ, ਉਹਨਾਂ ਨੇ 15-20 ਜਣਿਆਂ ਨੂੰ ਚੈੱਕ ਦਿੱਤੇ ਦੀਵਾਲੀ ਤੋਂ ਪਹਿਲਾਂ। ਮੈਂ ਕਿਹਾ ਚਲੋ ਠੀਕ ਹੈ ਜੀ। ਪਰ ਅੱਜ ਆਪਾਂ 17 ਨਵੰਬਰ ਦੇ ਵਿੱਚ ਬੈਠੇ ਹਾਂ। ਅਗਸਤ ਤੋਂ ਲੈ ਕੇ ਅਗਸਤ, ਸਤੰਬਰ, ਅਕਤੂਬਰ, ਨਵੰਬਰ, 3 ਮਹੀਨੇ ਬੀਤ ਗਏ, ਤੁਸੀਂ ਲਾ ਲਓ ਮੋਟੇ-ਮੋਟੇ।
3 ਮਹੀਨੇ ਬੀਤਣ ਤੋਂ ਬਾਅਦ ਵੀ ਅੱਜ ਮੈਂ ਮੁੱਖ ਮੰਤਰੀ ਨੂੰ ਚਿੱਠੀ ਭੇਜੀ ਹੈ, ਜਿਹਦੇ 'ਚ 78 ਨਾਮ ਕਿਸਾਨਾਂ ਦੇ ਭੇਜੇ ਆ, 78 ਨਾਮ ਆਪਣੇ ਇਸ ਹਲਕੇ ਤੋਂ, ਸਸਰਾਲੀ ਕਲੋਨੀ, ਸਸਰਾਲੀ ਪਿੰਡ ਤੇ ਬੂਥਗੜ੍ਹ ਬੰਜਾਰਾ ਪਿੰਡ ਜਿਹੜਾ ਹੈਗਾ, ਇੱਥੋਂ 77 ਜਣਿਆਂ ਦੀ ਲਿਸਟ ਮੈਂ ਭੇਜੀ ਹੈ। ਸੀ ਤਾਂ 100 ਤੋਂ ਜ਼ਿਆਦਾ, ਪਰ ਜਿੰਨੇ ਮੇਰੇ ਸੰਪਰਕ 'ਚ ਆਏ ਉਹਨਾਂ ਦੀ ਲਿਸਟ ਮੈਂ ਮੁੱਖ ਮੰਤਰੀ ਪੰਜਾਬ ਵੱਲ ਭੇਜੀ ਹੈ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਕਿਸੇ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਸੋ ਮੈਂ ਬੇਨਤੀ ਕੀਤੀ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਮੁਆਵਜ਼ਾ ਰਾਸ਼ੀ ਜਾਰੀ ਕਰ ਦਿਓ। ਬੜੇ ਦਿਨ ਬੀਤ ਗਏ ਨੇ, ਦੀਵਾਲੀ ਵੀ ਨਿਕਲ ਗਈ, ਗੁਰਪੁਰਬ ਵੀ ਨਿਕਲ ਗਿਆ, ਵਾਢੀ ਵੀ ਹੋ ਗਈ, ਲਵਾਈ ਵੀ ਸ਼ੁਰੂ ਹੋ ਗਈ, ਕਣਕ ਵੀ ਬੀਜਤੀ ਲੋਕਾਂ ਨੇ, ਪਰ ਤੁਹਾਡੇ ਪੈਸੇ ਨਹੀਂ ਉਹ ਆਏ। ਸੋ ਅੱਜ ਇਹ ਪੱਤਰ ਮੈਂ ਮੁੱਖ ਮੰਤਰੀ ਸਾਹਿਬ ਵੱਲ ਭੇਜਿਆ ਵਾ, ਉਮੀਦ ਹੈ ਜਵਾਬ ਦੇ ਦੇਣਗੇ। ਜਵਾਬ ਦੇਣਾ ਨਹੀਂ ਸਮਝਦੇ ਤਾਂ ਨਾ ਦੇਣ, ਪੈਸੇ ਦੇ ਦੇਣ ਮੇਰੇ ਹਲਕੇ ਦੇ ਲੋਕਾਂ ਦੇ। ਇਹਨਾਂ ਪਿੰਡਾਂ ਦੇ ਲੋਕਾਂ ਨੇ ਜਿਹੜਾ ਵਾਅਦਾ ਕੀਤਾ ਹੈ 20,000 ਰੁਪਏ ਦਾ ਪਰ ਏਕੜ, 20,000 ਰੁਪਏ ਰੁੜਾਈ ਦਾ, ਜਾਣੀ 40 ਤੋਂ 45,000 ਰੁਪਏ ਬਣਦਾ ਹੈ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇੱਕ ਤੋਂ ਬਾਅਦ ਇੱਕ ਗੋਲੀਬਾਰੀ ਦੀ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ ਅੰਮ੍ਰਿਤਸਰ ਦੇ ਬੱਸ ਅੱਡੇ ਤੇ ਮੱਖਣ ਸਿੰਘ ਨਾਮਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਕਤਲਕਾਂਡ ਦੀ ਕਥਿਤ ਜ਼ਿੰਮੇਵਾਰੀ ਗਣਸ਼ਾਮਪੁਰੀਆ ਗੈਂਗ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਈ ਹੈ। ਪੋਸਟ ਦੇ ਵਿੱਚ ਲਿਖਿਆ ਗਿਆ ਕਿ ਇਹ ਕਤਲ ਸਿੱਧੂ ਮੂਸੇਵਾਲੇ ਦੇ ਕਤਲ ਦਾ ਬਦਲਾ ਹੈ। ਪੋਸਟ ਦੇ ਵਿੱਚ ਲਿਖਿਆ ਹੈ ਕਿ ਅੰਮ੍ਰਿਤਸਰ ਬੱਸ ਸਟੈਂਡ ਤੇ ਮੱਖਣ ਦਾ ਜੋ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬਲ, ਅਮਰ ਅਤੇ ਪ੍ਰਭ ਦਾਸੂਵਾਲ, ਮੁਹੱਬਤ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਜੱਗੂ ਦਾ ਖਾਸ ਬੰਦਾ ਸੀ। ਦੱਸ ਦਈਏ ਕਿ ਇਹ ਵਾਰਦਾਤ ਅੱਜ ਸਵੇਰੇ 10 ਵਜੇ ਦੇ ਕਰੀਬ ਉਸ ਸਮੇਂ ਵਾਪਰੀ ਜਦੋਂ ਤਿੰਨ ਹਮਲਾਵਰਾਂ ਨੇ ਆਉਂਦੇ ਸਾਰ ਹੀ ਬੱਸ ਚੈਕਰ ਮੱਖਣ ਸਿੰਘ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਦੇ ਕਾਰਨ ਮੱਖਣ ਸਿੰਘ ਦੀ ਮੌਕੇ ਉੱਤੇ ਹੀ ਮੌਤ ਹੋ ਗਈ।
ਅਜੇ ਫਾਇਰਿੰਗ ਇੰਸੀਡੈਂਟ ਹੋਇਆ, ਮੱਖਣ ਹੈਗਾ ਮੁੰਡਾ ਕਾਲੂ ਟਰਾਂਸਪੋਰਟ ਦਾ, ਉਹਦੀ ਡੈਥ ਹੋ ਗਈ ਹੈ। ਗੋਲੀਆਂ ਵੱਜੀਆਂ ਸੀਗੀਆਂ। ਇੱਥੇ ਅਮਨਦੀਪ ਹਸਪੀਟਲ ਬੋਡੀ ਲੈ ਆਏ ਸੀ, ਜਦੋਂ ਇੱਥੇ ਆਏ ਇਸ ਤੋਂ ਬਾਅਦ ਡੈਥ ਹੋ ਗਈ ਸੀ। ਬਾਕੀ ਅਸੀਂ ਮੌਕੇ ਤੇ ਹਾਂ।
ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਬੱਸ ਸਟੈਂਡ ਦੇ?
ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਜੋ ਰਿਕੁਆਇਰਮੈਂਟ ਹੁੰਦੀਆਂ, ਉਹ ਸਾਰੀਆਂ ਅਸੀਂ ਕਰ ਰਹੇ ਹਾਂ। ਆਪਣੀਆਂ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਲੱਗ ਤੇ ਜਲਦੀ ਦੋਸ਼ੀਆਂ ਤੱਕ ਅਸੀਂ ਪਹੁੰਚ ਜਾਣਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ?
ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ, ਵੈਸੇ 4-5 ਦਾ ਜੇ ਕਲੀਅਰ ਹੋਇਆ।
ਸਰ, ਕਿੰਨੇ ਜਾਣੇ ਦੇ ਗੋਲੀ ਲੱਗੀ ਆ ਜੀ ਉੱਥੇ?
ਬਾਕੀ ਇੱਕੋ ਹੀ ਜਿਹੜਾ ਇੰਜਰਡ ਹੋਇਆ, ਇਹਨਾਂ ਦੇ ਬਾਅਦ ਚ ਇੱਥੇ ਆ ਕੇ ਡੈਥ ਹੋ ਗਈ ਸੀ।
ਸਰ, ਕਾਰਨ ਕੀ ਰਿਹਾ ਫਾਇਰਿੰਗ ਦਾ ਇਨਸੀਡੈਂਟ ਕੀ ਹੋਇਆ?
ਦੇਖੋ, ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਬਿਆਨ ਨਾਲ ਅਸੀਂ ਲਵਾਂਗੇ, ਲੈ ਕੇ ਫਿਰ ਉਹਦੇ ਹਿਸਾਬ ਨਾਲ ਤਫਤੀਸ਼ ਕਰਾਂਗੇ।
ਸਰ, ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲੋਂ?
ਉਹ ਸਾਰੇ ਵੇਖਦੇ ਆ ਜੀ, ਅਜੇ ਸਾਡੇ ਤੱਕ ਤਾਂ ਨਹੀਂ ਇੱਦਾਂ ਦੀ ਕੋਈ ਆਈ ਦੱਸ ਦਿਓ।
ਇਹ ਝਗੜਾ ਕੀ ਹੈ ਜੀ ਇਹਨਾਂ ਦਾ? ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਝਗੜਾ ਟਾਈਮਿੰਗ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਆ?
ਦੇਖੋ, ਅਜੇ ਕੁਛ ਨਹੀਂ, ਅਜੇ ਬਿਆਨ ਉਹਨਾਂ ਦੇ ਹੋ ਜਾਣਗੇ। ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਅਕੋਰਡਿੰਗਲੀ ਕਰਾਂਗੇ। ਜੋ ਵੀ ਐਜ਼ ਪਰ ਲਾ ਬਣਦਾ ਹੈਗਾ ਉਹ ਕਰਾਂਗੇ।
ਸਰ, ਮੰਦਿਰ ਦੀ
ਬਾਕੀ ਇਹਦੇ 'ਚ ਦੋਸ਼ੀਆਂ ਨੂੰ ਅਸੀਂ ਜਲਦੀ ਫੜ ਲੈਣਾ ਹੋ ਰਿਹਾ ਜੋ ਵੀ। ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ। ਜੇ ਕੁਝ ਕਲੀਅਰ ਨਹੀਂ ਹੋਇਆ, ਅਜੇ ਉਹ ਥੋੜ੍ਹੇ ਜਿਹੇ ਘਬਰਾਏ ਹੋਏ ਨੇ, ਅਜੇ ਬਿਆਨ ਨਹੀਂ ਕੋਈ ਦੇ ਰਿਹਾ।
ਪਰ ਅੱਛਾ ਸਰ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ?
ਬੱਸ ਅੱਡੇ ਦੇ ਵਿੱਚ ਹੋਇਆ, ਕਰੀਬ 10 ਤਿੰਨ ਬੰਦੇ ਸੀਗੇ ਬੱਸ ਅੱਡੇ ਤੋਂ। ਦੱਸਤਾ ਤੁਸੀਂ ਪੈਨਿਕ ਨਾ ਹੋਵੋ, ਤੁਸੀਂ ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਹੱਦ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ, ਜਲਦੀ ਗ੍ਰਿਫਤਾਰ।
CBI ਨੇ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਸਾਬਕਾ DIG Harcharan Bhullar ਅਤੇ ਉਹਨਾਂ ਦੇ ਪਰਿਵਾਰ ਦੇ ਬੈਂਕ ਖਾਤਿਆਂ ਨੂੰ ਫ੍ਰੀਜ਼ ਕਰ ਦਿੱਤਾ ਹੈ। ਇਸ ਕਾਰਨ ਭੁੱਲਰ ਦੇ ਪਰਿਵਾਰ ਲਈ ਘਰ ਦਾ ਖਰਚਾ ਚਲਾਉਣਾ ਮੁਸ਼ਕਿਲ ਹੋ ਗਿਆ। ਭੁੱਲਰ ਨੇ ਵਕੀਲ ਰਾਹੀਂ ਬੈਂਕ ਖਾਤੇ ਡੀਫ੍ਰੀਜ਼ ਕਰਵਾਉਣ ਦੀ ਮੰਗ ਨੂੰ ਲੈ ਕੇ ਜ਼ਿਲ੍ਹਾ ਅਦਾਲਤ ਦੇ ਵਿੱਚ ਅਰਜ਼ੀ ਦਾਖਲ ਕੀਤੀ ਹੈ। ਅਰਜ਼ੀ ਤੇ ਅਦਾਲਤ ਨੇ CBI ਨੂੰ ਜਵਾਬ ਦਾਖਲ ਕਰਨ ਦੇ ਲਈ ਨੋਟਿਸ ਜਾਰੀ ਕੀਤਾ, ਜਿਸ ਤੇ 20 ਨਵੰਬਰ ਨੂੰ ਸੁਣਵਾਈ ਹੋਵੇਗੀ। ਕਾਫੀ ਸ਼ਿਕਾਇਤਾਂ ਮਿਲਣ ਤੋਂ ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਦੇ DGP Gaurav Yadav ਨੂੰ 25 ਨਵੰਬਰ ਨੂੰ ਤਲਬ ਕੀਤਾ ਹੈ। DGP ਨੂੰ ਦਿੱਲੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਦੱਸ ਦਈਏ ਕਿ ਤਰਨਤਾਰਨ ਚੋਣ ਪ੍ਰਚਾਰ ਦੌਰਾਨ ਬਾਦਲ ਦਲ ਦੇ ਕਈ ਵਰਕਰਾਂ ਉੱਤੇ FIR ਦਰਜ ਕੀਤੀਆਂ ਗਈਆਂ ਸਨ, ਜਿਸ ਤੋਂ ਬਾਅਦ ਭਾਰਤੀ ਚੋਣ ਕਮਿਸ਼ਨ ਨੇ ਇਹ ਕਾਰਵਾਈ ਕੀਤੀ ਹੈ। ਮਿਲੀ ਜਾਣਕਾਰੀ ਮੁਤਾਬਿਕ ਪੰਜਾਬ ਦੇ DGP Gaurav Yadav ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਚੋਣ ਕਮਿਸ਼ਨ ਨੇ ਚੋਣ ਦੇ ਤਹਿਤ ਹੋਈਆਂ ਸ਼ਿਕਾਇਤਾਂ ਸੰਬੰਧੀ ਰਿਪੋਰਟ ਵੀ ਮੰਗੀ ਸੀ। ਦੱਸ ਦਈਏ ਕਿ ਪੰਜਾਬ ਦੇ DGP Gaurav Yadav ਤੇ ਗਲਤ FIR ਕੀਤੇ ਜਾਣ ਦੇ ਦੋਸ਼ ਲੱਗੇ ਸੀ। ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।